ਪ੍ਰੋਸਟੇਟ ਦੀ ਸਮੱਸਿਆ ਇਹ ਕਿਸ ਉਮਰ ਤੋਂ ਸ਼ੁਰੂ ਹੁੰਦੀ ਹੈ, ਕੀ ਕਾਰਨ ਨੇ, ਕੀ ਲੱਛਣ ਨੇ ਇਹਦੇ?
ਪ੍ਰੋਸਟੇਟ ਦੀ ਅਬਵ ਪੰਤਾਲੀ ਸਟਾਰਟ ਹੋ ਜਾਂਦੀ ਹੈ। ਬਾਥਰੂਮ ਦੇ ਵਿੱਚ ਪੋਲੀਯੂਰੀਆ ਵਗੈਰਾ, ਬਾਥਰੂਮ ਦੀ ਰੁਕਾਵਟ ਹੋਣਾ ਜਾਂ ਬਾਥਰੂਮ ਕਰਨ ਤੋਂ ਪਹਿਲਾਂ ਥੋੜ੍ਹਾ ਜ਼ਿਆਦਾ ਜ਼ੋਰ ਲਗਾਉਣਾ ਪੈਣਾ, ਥੋੜ੍ਹਾ ਵੇਟ ਕਰਨਾ, ਇਹ ਚੀਜ਼ਾਂ, ਇਹ ਲੱਛਣ ਆਉਂਦੇ ਨੇ। ਬਟ ਹੋਮੋਪੈਥੀ ਦੇ ਵਿੱਚ ਇਸ ਦਾ ਜੜ੍ਹੋਂ ਖਤਮ ਕਰਨ ਦੇ ਵਿੱਚ
ਇਹ ਇਹਦਾ ਕੋਈ ਇਸ ਦੀ ਕੋਈ ਟੈਸਟ ਹੁੰਦਾ ਹੈ ਜਾਂ?
ਜਿਹੜੇ ਕੰਮ ਦੇ ਦੋ ਬੂੰਦਾਂ ਸਵੇਰੇ ਸ਼ਾਮ, ਦੋ ਬੂੰਦਾਂ ਮੇਨਟੇਨੈਂਸ ਕਰੇਗਾ।
ਹਾਂ, ਸਾਰਿਆਂ ਨੂੰ ਰਾਮ ਰਾਮ। ਮੈਂ ਅਸ਼ੋਕ ajoka punjab ਚੈਨਲ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਫਤਿਹ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਬਜੀਤ ਸਿੰਘ ਖਾਲਸਾ, ਮੈਂ ਜੁਝਾਰ ਟਾਈਮਜ਼ ਦੇ ਨਾਲ ਜੁੜਿਆ ਹੋਇਆ ਕਾਫੀ ਲੰਮੇ ਸਮੇਂ ਤੋਂ ਤੇ ਹੁਣ ਟੰਡਨ ਭਾਜੀ ਦੇ ਨਾਲ ਜੁੜਿਆ, ਜਿੱਧਰ ਨੂੰ ਮਰਜ਼ੀ ਕਰੋ। ਵਧੀਆ।
ਨਹੀਂ ਜੀ, ਇਹ ਸਾਡੀ ਕੋਰ ਕਮੇਟੀ ਦੇ ਜੀ ਸਟੇਟ ਵਾਈਸ ਪ੍ਰੈਜ਼ੀਡੈਂਟ ਨੇ ਜੀ, ਬਹੁਤ ਵਧੀਆ ਇਨਸਾਨ ਨੇ।
ਨੀਰਜ ਕੁਮਾਰ ਜੀ।
ਭਾਈ, ਸਾਹਮਣੇ ਦੇਖਿਓ।
ਪਿੱਛੇ ਨਾ ਜਿਹੜੇ ਵੀ ਲੜਕੀਆਂ ਬੈਠੀਆਂ ਨੇ, ਸਾਰਿਆਂ ਨੂੰ ਕਿਹਾ ਜਾਂਦਾ ਵਾ ਇੱਕ ਵਾਰੀ ਗਰੁੱਪ ਫੋਟੋ ਵਾਸਤੇ ਸਾਰੇ ਜਣੇ ਇੱਧਰ ਆ ਜਾਓ।
ਅੱਗੇ ਆ ਜਾਓ, ਪਿੱਛੇ ਆ ਜਾਓ ਸਾਰੇ।
ਕੰਮ ਬਾਅਦ ਵਿੱਚ ਹੋ ਜਾਊਗਾ। ਸੰਧੂ।
ਕਾਨਫਰੰਸ ਕੀਤੀ ਜਾ ਰਹੀ, ਕਿਸ ਰਿਗਾਰਡਿੰਗ ਕੀਤੀ ਜਾ ਰਹੀ ਪਹਿਲਾਂ ਤਾਂ ਇਹ?
ਪਹਿਲਾਂ ਤਾਂ ਸਾਰੇ ਪੱਤਰਕਾਰਾਂ ਦਾ ਦਿਲੋਂ ਧੰਨਵਾਦ ਆ ਜਿਹੜੇ ਸਾਡੇ ਇੱਕ ਸੱਦੇ ਤੇ ਇੰਨਾ ਇਕੱਠ ਹੋਇਆ ਵਾ। ਅਸੀਂ ਅੱਜ ਜਿਹੜੀ ਸਟੇਟ ਮੀਡੀਆ ਕਲੱਬ ਦੀ ਮੀਟਿੰਗ ਰੱਖੀ ਹੈ ਵੀ ਸਾਨੂੰ ਅੱਠ ਸਾਲ ਹੋ ਗਏ ਇਸ ਕਲੱਬ ਨੂੰ ਚਲਾਉਂਦੇ ਨੂੰ, ਜਿਹਦੇ ਵਿੱਚ ਅੱਜ ਤੱਕ ਅਸੀਂ ਕਿਸੇ ਵੀ ਸਰਕਾਰ ਤੋਂ, ਕਿਸੇ ਵੀ ਪੱਤਰਕਾਰ ਤੋਂ ਜਾਂ ਕਿਸੇ ਵੀ ਮੈਂਬਰ ਤੋਂ ਕੋਈ ਵੀ ਫੀਸ ਨਹੀਂ ਲਈ। ਹੁਣ ਤੱਕ ਅਸੀਂ ਬਹੁਤ ਸਾਰੇ ਪੱਤਰਕਾਰਾਂ ਦਾ ਹਸਪਤਾਲ ਤੋਂ ਮੈਡੀਕਲ ਇਲਾਜ ਕਰਵਾ ਚੁੱਕੇ ਹਾਂ, ਰਾਸ਼ਨ ਦੀ ਸੇਵਾ ਕਰ ਚੁੱਕੇ ਹਾਂ। ਅਸੀਂ ਹਰੇਕ ਪੱਤਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਜਿੱਥੇ ਵੀ ਉਹਨਾਂ ਨੂੰ ਲੋੜ ਪੈਂਦੀ ਅਸੀਂ ਖੜ੍ਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਲੁਧਿਆਣੇ ਦੇ ਵਿੱਚ ਅਲੱਗ-ਅਲੱਗ ਪੱਤਰਕਾਰ ਭਾਈਚਾਰੇ ਦੇ ਕਲੱਬ ਬਣੇ ਹੋਏ ਆ, ਵੀ ਜਿਹੜਾ ਸਾਡਾ ਕਲੱਬ ਆ, ਅਸੀਂ ਇੰਨਾ ਕੁਛ ਉਹਨਾਂ ਨੂੰ ਦੇਣ ਦੇ ਬਾਵਜੂਦ ਵੀ ਉਹ ਇਕੱਠੇ ਨਹੀਂ ਹੋ ਰਹੇ। ਪਰ ਜੇ ਇਸ ਵੀਡੀਓ ਤੋਂ ਬਾਅਦ ਜਾਂ ਇਸ ਮੀਟਿੰਗ ਤੋਂ ਬਾਅਦ ਉਹ ਇਕੱਠੇ ਨਹੀਂ ਹੁੰਦੇ ਤਾਂ ਫਿਰ ਇਹ ਕਦੀ ਵੀ ਇਕੱਠੇ ਨਹੀਂ ਹੋ ਸਕਦੇ। ਪ੍ਰੈਸ ਕਲੱਬ ਨਾ ਬਣਨ ਦਾ ਕਾਰਨ ਇਹੀ ਹੈ ਵੀ ਲੁਧਿਆਣੇ ਵਿੱਚ ਏਕਤਾ ਨਹੀਂ ਹੈਗੀ। ਪਰ ਜੋ ਅੱਜ ਸਾਡੀ ਮੀਟਿੰਗ ਦੇ ਵਿੱਚ ਦੇਖਣ ਨੂੰ ਮਿਲਿਆ, ਇੱਥੇ ਬਹੁਤ ਜ਼ਿਆਦਾ ਭਾਰੀ ਇਕੱਠ ਹੋ ਗਿਆ। ਡੇਢ ਸੌ ਜਾਂ ਦੋ ਸੌ ਦੇ ਕਰੀਬ ਅਸੀਂ ਜਿਹੜੇ I D card ਬਣਾਏ ਆ ਤੇ ਸਾਢੇ ਤਿੰਨ ਸੌ ਚਾਰ ਸੌ ਦੇ ਕਰੀਬ ਅਸੀਂ ਸਰਟੀਫਿਕੇਟ ਵੰਡੇ ਆ। ਸਾਡੇ ਨਾਲ ਬਹੁਤ ਪੱਤਰਕਾਰ ਭਾਈਚਾਰਾ ਜੁੜਿਆ। ਮੈਂ ਬਹੁਤ ਖੁਸ਼ ਹਾਂ ਵੀ ਦਿਲੋਂ ਖੁਸ਼ ਹਾਂ। ਤੇ ਹੋਰ ਸਾਡੇ ਨਾਲ ਜਿਹੜੇ ਬਾਕੀ ਦੇ ਲੁਧਿਆਣਾ ਦੇ ਸੀਨੀਅਰ ਪੱਤਰਕਾਰ ਨੇ, ਅਸੀਂ ਉਹਨਾਂ ਤੱਕ ਅਪਰੋਚ ਕਰਾਂਗੇ ਵੀ ਇੱਕ ਛੱਤ ਹੇਠਾਂ ਥੱਲੇ ਇਕੱਠੇ ਹੋਵੋ ਤਾਂ ਜੋ ਆਪਾਂ ਪ੍ਰੈਸ ਕਲੱਬ ਲਈ ਹੱਲਾ ਮਾਰ ਕੇ ਇਹਨੂੰ ਬਣਾ ਸਕੀਏ, ਕਿਉਂਕਿ ਅਸੀਂ ਪ੍ਰੈਸ ਕਲੱਬ ਤੋਂ ਬਹੁਤ ਵਾਂਝੇ ਆ।
ਟੰਡਨ ਸਾਹਿਬ, ਕਲੱਬ ਤਾਂ ਹੋਰ ਵੀ ਹੈਗੇ ਬਣੇ ਹੋਏ ਤੇ ਤੁਹਾਡੇ ਖਾਸ ਕੀ ਹੈ ਕਲੱਬ ਦਾ?
ਸਾਡੀ ਖਾਸ ਸਾਡੀ ਯੂਨਿਟੀ ਹੈ ਯੂਨਿਟੀ।
ਜੀ।
ਅਸੀਂ ਕੋਈ ਸਾਨੂੰ ਪੱਤਰਕਾਰ ਅਪਰੋਚ ਕਰਦਾ ਤੇ ਅਸੀਂ ਉਹਦਾ ਮਾਲੀ ਪੈਸੇ ਵੱਲੋਂ, ਹਸਪਤਾਲ ਵੱਲੋਂ ਜਾਂ ਕਿਸੇ ਵੀ ਤਰ੍ਹਾਂ ਦੀ ਉਹਨੂੰ ਪ੍ਰੋਬਲਮ ਹੁੰਦੀ ਹੈ, ਸਾਰਾ ਪੱਤਰਕਾਰ ਭਾਈਚਾਰਾ ਆਪਣੀ ਜੇਬ 'ਚੋਂ ਇਕੱਠਾ ਕਰਕੇ ਦਿੰਦਾ।
ਜੀ
ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਅਸੀਂ ਦਿਨ ਰਾਤ ਉਹਨਾਂ ਦੀ ਸੇਵਾ ਲਈ ਬੈਠੇ ਹਾਂ।
ਟੰਡਨ ਸਾਹਿਬ, ਤੁਸੀਂ ਇੱਕ ਟੂਲ ਪਲਾਜ਼ਾ ਦੀ ਗੱਲ ਕੀਤੀ ਵੀ ਤੁਹਾਡੇ I card ਜਿਹੜੇ ਆ ਟੂਲ ਪਲਾਜ਼ਾ ਤੇ ਚੱਲਣਗੇ, ਇਹ ਗੱਲ ਸਹੀ ਹੈ ਜੀ?
ਬਿਲਕੁਲ ਸਹੀ ਹੈ ਜੀ। ਸਾਨੂੰ ਮਿਹਨਤ ਕਰਦੇ ਨੂੰ ਬਹੁਤ ਦੇਰ ਹੋ ਗਈ ਹੈ ਤੇ ਅਕਸਰ ਲੁਧਿਆਣਾ ਦੇ ਵਿੱਚ ਬਹੁਤ ਸਾਰੇ ਕਲੱਬ ਬਣਦੇ ਆ, ਪਹਿਲੀ ਮੀਟਿੰਗ ਤੋਂ ਬਾਅਦ ਟੁੱਟ ਜਾਂਦੇ ਆ, ਦੂਜੀ ਮੀਟਿੰਗ ਤੇ ਪਤਾ ਨਹੀਂ ਲੱਗਦੇ। ਪਰ ਤੁਸੀਂ ਵੀ ਪੁਰਾਣੇ ਜੁੜੇ ਹੋਏ ਹੋ, ਹੁਣ ਤੱਕ ਤੁਸੀਂ ਦੇਖੋ ਵੀ ਇਸ ਕਲੱਬ ਦੀਆਂ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਤੇ ਕਿੰਨੇ ਮਸਲੇ ਅਸੀਂ ਹੱਲ ਕਰਾ ਚੁੱਕੇ ਹਾਂ। ਇੱਥੇ ਬਹੁਤ ਪੱਤਰਕਾਰ ਬੈਠੇ ਆ ਤੇ ਉਹ ਆਪ ਦੱਸ ਦੇਣਗੇ ਸਾਡੀ ਕਿੰਨੀ ਕੁ ਉਹਨਾਂ ਨੇ ਸਾਡੇ ਕੋਲ ਕਿੰਨੀ ਕੁ ਮਦਦ ਲਈ ਹੈ।
ਪੱਤਰਕਾਰ ਭਾਈਚਾਰੇ ਨੂੰ ਆਪਣੇ ਵੱਲੋਂ
ਚਾਹੁੰਦਾ ਵੀ ਤੁਸੀਂ ਇੱਕ ਛੱਤ ਹੇਠਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ, ਤਾਂ ਜਿਸ ਤਰ੍ਹਾਂ ਅੱਜ ਆਪਾਂ ਇਕੱਠੇ ਹੋ ਕੇ ਏਡੀ ਵਧੀਆ ਮੀਟਿੰਗ ਕੀਤੀ ਆ, ਤੇ ਇਸੇ ਤਰ੍ਹਾਂ ਜੇ ਇਕੱਠੇ ਹੋਵਾਂਗੇ ਤਾਂ ਅਸੀਂ ਇਹ ਇਕੱਠੇ ਹੋ ਕੇ ਪ੍ਰੈਸ ਕਲੱਬ ਬਣਾ ਸਕਦੇ ਹਾਂ।
ਠੀਕ ਹੈ, ਠੀਕ ਹੈ।
ਮੈਂ Puneet Sareen, advocate, legal advisor, state media club. ਅੱਜ ਸਾਡੀ ਸਟੇਟ ਮੀਡੀਆ ਕਲੱਬ ਦੀ ਮੀਟਿੰਗ ਹੋਈ ਹੈ। ਮੈਂ ਇੱਥੇ ਆਏ ਸਾਰੇ ਪੱਤਰਕਾਰ ਭਾਈਚਾਰੇ ਦਾ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਮੈਂ ਇਹ ਅਸ਼ੋਰੈਂਸ ਦਵਾਨਾ ਕਿ ਸਟੇਟ ਮੀਡੀਆ ਕਲੱਬ ਨੂੰ ਕਿਸੇ ਵੀ ਤਰ੍ਹਾਂ ਦੀ ਲੀਗਲ ਕਦੇ ਵੀ ਕੋਈ ਹੈਲਪ ਦੀ ਲੋੜ ਹੈ, ਅਸੀਂ ਹਮੇਸ਼ਾ ਹੀ ਉਹਦੇ ਲਈ ਖੜ੍ਹੇ ਹਾਂ। ਮੈਂ ਆਪਣੀ ਟੀਮ ਦੇ ਨਾਲ ਸਟੇਟ ਮੀਡੀਆ ਕਲੱਬ ਦੇ ਵਾਸਤੇ ਹਮੇਸ਼ਾ ਖੜ੍ਹਾ।
ਠੀਕ ਹੈ ਸਰ। ਬਸ ਕੀ ਕੀ ਕਾਹਦੇ ਲਈ ਰੱਖੀ ਗਈ ਹੈ?
ਦੇਖੋ ਜੀ, ਸਟੇਟ ਮੀਡੀਆ ਕਲੱਬ ਇੱਕ ਐਸਾ ਕਲੱਬ ਹੈ ਜਿਹੜਾ ਹਰ ਵੇਲੇ ਪੱਤਰਕਾਰਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੇ ਲਈ ਹਾਜ਼ਰ ਹੈ, ਚਾਹੇ ਉਹ ਕੋਈ ਕਾਰਡ ਦਾ ਮਾਮਲਾ ਹੋਵੇ, ਚਾਹੇ ਉਹ ਆਰਥਿਕ ਤੰਗੀ ਨਾਲ ਕੋਈ ਸਾਡਾ ਭਰਾ ਜੂਝ ਰਿਹਾ ਹੋਵੇ, ਕਿਸੇ ਨੂੰ ਰਾਸ਼ਨ ਦੀ ਲੋੜ ਹੋਵੇ, ਕਿਸੇ ਨੂੰ ਮੈਡੀਕਲ ਸੁਵਿਧਾ ਦੀ ਲੋੜ ਹੋਵੇ, ਜਿੱਥੇ ਤੱਕ ਸਾਡੇ ਵਿੱਚ ਜ਼ੋਰ ਹੈਗਾ ਉਹਦੀ ਮਦਦ ਕੀਤੀ ਜਾਊਗੀ ਹਰ ਹਾਲਤ ਦੇ ਵਿੱਚ। ਉਹ ਸਟੇਟ ਮੀਡੀਆ ਕਲੱਬ ਦੇ ਸਾਡੇ ਪ੍ਰਧਾਨ ਜੀ ਬੈਠੇ ਆ ਟੰਡਨ ਜੀ, ਇਹਨਾਂ ਤੱਕ ਅਪਰੋਚ ਕਰੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਆਪਣੇ ਭਰਾਵਾਂ ਦੇ ਲਈ ਹਰ ਵੇਲੇ ਸਟੇਟ ਮੀਡੀਆ ਕਲੱਬ ਹੈ ਜਿਹੜਾ ਉਹ ਖੜਾ। ਪਤਾ ਇਸ ਤੋਂ ਪਹਿਲਾਂ ਅਸੀਂ ਕਿੰਨੇ ਹੀ ਬੰਦਿਆਂ ਦਾ ਇਸੇ ਤਰ੍ਹਾਂ ਆਪਣੇ ਭਾਈਚਾਰੇ ਦੇ ਵਿੱਚ ਇਲਾਜ ਕਰਾ ਚੁੱਕੇ ਹਾਂ। ਰਾਸ਼ਨ, ਅਸੀਂ ਨਾਮ ਨਹੀਂ ਲੈਣਾ ਕਿਸੇ ਦਾ, ਰਾਸ਼ਨ ਉਹਨੂੰ ਦੇ ਚੁੱਕੇ ਹਾਂ ਜਦੋਂ ਆ ਹੁਣ ਕਰੋਨਾ ਦੇ ਟਾਈਮ ਹੋਰ ਇਹ ਉਹ ਸਭ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਸਟੇਟ ਮੀਡੀਆ ਕਲੱਬ ਦੇ ਮੈਂਬਰ ਬਣਨ। ਜਿੱਦਾਂ ਕਿ ਹੁਣ ਮੈਨੂੰ ਥੋੜ੍ਹੀ ਦੇਰ ਪਹਿਲਾਂ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ, ਜੁਆਇੰਟ ਸੈਕਟਰੀ ਸਾਹਿਬ ਨਿਤਿਨ ਜੀ ਨੇ, ਕਿ ਇਸ ਮੀਟਿੰਗ ਤੋਂ ਪਹਿਲਾਂ ਸੌ ਤੋਂ ਵੱਧ ਬੰਦਾ ਸਾਡੇ ਨਾਲ ਜੁੜਿਆ, ਬੜੀ ਸਾਨੂੰ ਖੁਸ਼ੀ ਹੋਈ ਆ। ਮੈਂ ਹੋਰ ਵੀ ਬੰਦਿਆਂ ਨੂੰ ਕਹਿੰਦਾ ਕਿ ਵੱਧ ਚੜ੍ਹ ਕੇ ਸਾਡੇ ਇਸ ਕਲੱਬ ਦੇ ਨਾਲ ਜੁੜੋ ਅਤੇ ਆਪਾਂ ਇਹਨੂੰ ਹੋਰ ਅੱਗੇ ਲੈ ਕੇ ਜਾਈਏ। ਮੈਂ ਬਾਕੀ ਦੀ ਗੱਲ ਕਹੂੰਗਾ, ਟੰਡਨ ਸਾਹਿਬ ਕਰਨਗੇ, ਪ੍ਰਧਾਨ ਜੀ।